ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਸੁਖਦੇਵ ਲਾਹੌਰੀਆ। ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵਿਖੇ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਸਰਦਾਰ ਹਰਵੀਰ ਸਿੰਘ, ਚੀਫ ਐਨਵਾਇਰਮੈਂਟਲ ਇੰਜੀਨੀਅਰ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਸਮਾਗਮ ਵਿੱਚ ਵਿਦਿਆਰਥੀਆਂ ਨੂੰ ਉਹਨਾਂ ਦੀ ਮਿਹਨਤ ਲਈ ਇਨਾਮ ਦਿੱਤੇ ਗਏ। ਪ੍ਰੋਗਰਾਮ ਦੌਰਾਨ ਪ੍ਰਿੰਸੀਪਲ ਨਵਦੀਪ ਕੌਰ ਵੱਲੋਂ ਸਕੂਲ ਦੀ ਸਾਲਾਨਾ ਰਿਪੋਰਟ ਸਾਂਝੀ ਕੀਤੀ ਗਈ ਅਤੇ ਪ੍ਰੋਗਰਾਮ ਦੀ ਸ਼ੁਰੂਆਤ ਸ਼ਬਦ ਕੀਰਤਨ ਨਾਲ ਕੀਤੀ ਗਈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਦੇ ਹੋਣੇ ਨੇ ਨਬੇੜੇ, ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨੀ ਤੇਰੀ ਚਾਲ। ਉੱਥੇ ਅਮਲਾਂ ਦੇ ਹੋਣੇ ਨੇ ਨਬੇੜੇ, ਕਿਸੇ ਨੀ ਤੇਰੀ ਚਾਲ, ਕਿਸੇ ਨੀ ਤੇਰੀ ਚਾਲ। ਉੱਥੇ ਅਮਲਾਂ ਦੇ।
सारे देश की नजरें हमारे वैज्ञानिकों पर थी। हम चंद्रमा से कुछ ही दूरी पर थे। तभी अचानक कुछ ऐसा हुआ कि हमारा संपर्क हमारे यान से टूट गया।
The communications was lost.
ਮਾਂ ਆਪਣੀ ਦੀ ਗੋਦ 'ਚ ਮੈਂ ਹੈ ਪਾਈ, ਇਸ ਬੋਲੀ 'ਚ ਗੁੜ੍ਹਤੀ ਦਿੱਤੀ ਮੈਨੂੰ ਮੇਰੇ ਭਾਈ।
ਇਸ ਬੋਲੀ 'ਚ ਲੋਰੀਆਂ ਲਈਆਂ ਬਹਿ ਦਾਦੀ ਦੀ ਝੋਲੀ।
ਜੁਗ ਜੁਗਾਂ ਤੱਕ ਜੀਵੇ ਯਾਰੋ ਮੇਰੀ ਪੰਜਾਬੀ ਮਾਂ ਬੋਲੀ।
ਮਾਫ਼ੀ ਮੰਗੀਏ, ਤੌਬਾ ਕਰੀਏ, ਜਿੱਥੇ ਮਰਜ਼ੀ ਜਾਈਏ, ਮਾਂ ਬੋਲੀ ਪੰਜਾਬੀ ਨੂੰ ਕਦੇ ਪਿੱਠ ਨਾ ਦਿਖਾਈਏ।
ਬੋਲ ਕੇ ਪੜ੍ਹੋ ਲਿਖੋ, ਹੱਸੋ ਖੇਡੋ ਦਿਲ ਖੋਲ ਕੇ। ਪੜ੍ਹੋ ਲਿਖੋ, ਹੱਸੋ ਖੇਡੋ ਦਿਲ ਖੋਲ ਕੇ। ਚੱਚਾ ਛੱਛਾ ਜੱਜਾ ਚੱਚਾ ਯਈਆ ਜਾਣਨਾ, ਜੱਗ ਵਿੱਚ ਕਰੋ ਵਿਦਿਆ ਦਾ ਚਾਨਣਾ। ਊੜਾ ਐੜਾ ਈੜੀ ਸੱਸਾ ਹਾਹਾ ਬੋਲਣਾ, ਕਦੇ ਨਾ ਡੋਲਣਾ। ਊੜਾ।